ਦੋਸਤੋ, ਇੱਕ ਸ਼ੌਂਕੀਆ ਵੀਡੀਓ ਬਣਾ ਰਹੇ ਆ ਜੀ ਪਿੰਡ ਕਾਲੇਕੇ, ਬਾਈ ਨਵਨੀਤ ਸਿੰਘ ਦੇ ਆਪਾਂ ਮਿੱਤਰੋ ਘਰੋਂ ਵੀਡੀਓ ਬਣਾ ਰਹੇ ਆ। ਤੇ ਨਵਨੀਤ ਸਿੰਘ ਦੀ ਮਿੱਤਰੋ ਝੋਟੀ ਕਿਹੜੀ ਪੋਜੀਸ਼ਨ ਤੇ ਆਈ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੇ ਕਿਹੋ ਜਿਹੇ ਬਾਈ ਕੋਲੇ ਪਸ਼ੂ ਨੇ, ਕਿੰਨੇ ਕੁ ਦੁੱਧ ਵਾਲੇ ਨੇ ਜਾਂ ਕਿਹੜੇ ਸਿਮਣ ਦੀ ਹੈ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਇੱਥੇ ਪਹੁੰਚਣ ਤੇ।
ਧੰਨਵਾਦ ਜੀ ਤੁਹਾਡਾ ਵੀ।
ਬਾਈ ਜੀ, ਝੋਟੀ ਦੀ ਗੱਲ ਕਰਦੇ ਆਪਾਂ।
ਹਾਂਜੀ, ਇਹ ਜੇ ਆਪਾਂ ਝੋਟੀ ਦੀ ਗੱਲ ਕਰਦੇ ਹਾਂ, ਕਿਹੜੇ ਕਿਹੜੇ ਨੇ ਮੁਕਾਬਲੇ ਪਹਿਲਾਂ ਜਿੱਤੇ ਆ ਜੀ?
ਹਾਂਜੀ, ਪਹਿਲਾਂ ਇਹ ਧਨੌਲੇ ਮੇਲੇ ਤੋਂ ਸੈਕੰਡ ਰਹੀ ਸੀ ਜੀ।
ਓਕੇ ਜੀ।
ਤੇ ਇਸ ਵਾਰ PDF ਤੋਂ ਇਹ ਦੋ ਦੰਦ ਚ ਵਿਨਰ ਹੈ।
8, 9, 10 ਨੂੰ PDF ਮੇਲਾ ਹੋਇਆ ਹਨਾ ਜਗਰਾਉਂ ਦੇ ਵਿੱਚ।
ਹਾਂਜੀ, ਜਗਰਾਉਂ।
ਚੈਂਪੀਅਨ ਰਹੀ ਹੈ।
ਹਾਂਜੀ।
ਦੋ ਦੰਦ ਚ।
ਦੋ ਦੰਦ।
ਤੇ ਖੀਰੀ ਚ ਕਿਵੇਂ ਰਹੀ ਹੈ ਜੀ?
ਖੀਰੀਆਂ ਦੇ ਵਿੱਚ ਇਹਦੀ ਦੂਜੀ ਪੋਜੀਸ਼ਨ ਹੈ।
ਦੂਜੀ ਪੋਜੀਸ਼ਨ।
ਹਾਂਜੀ।
ਠੀਕ ਹੈ। ਤੇ ਮਾਰਕਾ ਮਿੱਤਰੋ ਦੇਖੋ, ਫੁੱਲ ਬਟਾ ਫੁੱਲ ਹੈ। ਤੇ ਕਿਹੜੇ ਸਿਮਣ ਦੀ ਆ, ਪੂਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਮਿੱਤਰੋ ਜੇ ਚੰਗੇ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ, ਮੇਲਿਆਂ ਦੇ ਵਿੱਚ ਜੇਤੂ ਪਸ਼ੂ ਆਪਾਂ ਤੁਹਾਡੇ ਕੈਮਰੇ ਦੇ ਵਿੱਚ ਦਿਖਾਵਾਂਗੇ, ਤਾਂ ਜੋ ਹੋਰ ਵੀ ਭਰਾਵਾਂ ਨੂੰ ਮਿੱਤਰੋ ਸ਼ੌਂਕ ਜਾਗੂਗਾ। ਕਿਉਂਕਿ ਕਈ ਵਾਰ ਨਹੀਂ ਪਤਾ ਲੱਗਦਾ, ਕਿਉਂਕਿ ਮੇਲੇ ਦੇ ਵਿੱਚ ਪਸ਼ੂ ਜ਼ਿਆਦੇ ਹੋਣ ਕਾਰਨ ਉੱਥੇ ਨਹੀਂ ਸਮਝ ਲੱਗਦੀ ਵੀ ਕਿਹੜਾ ਜਿਹੜਾ ਮੇਲੇ ਦੇ ਵਿੱਚ ਪਸ਼ੂ ਜਿੱਤਿਆ। ਤੇ ਹੁਣ ਆਪਾਂ ਸਿੰਗਾਂ ਦੀ ਮਾੜੀ ਸ਼ੇਪ, ਫੇਸ ਕੁਆਲਿਟੀ ਮਿੱਤਰੋ ਬਹੁਤ ਵਧੀਆ। ਇਹ ਹੁਣ ਪਹਿਲਾਂ ਜੇ ਆਪਾਂ ਧਨੌਲੇ ਮੇਲੇ 'ਤੇ ਇਹ ਆਈ ਸੀ ਸੈਕੰਡ।
ਸੈਕੰਡ ਪੋਜੀਸ਼ਨ ਸੀ।
ਠੀਕ ਹੈ। ਤੇ ਇੱਥੇ ਆਪਾਂ ਦੋ ਮੇਲੇ, ਦੋ ਇਨਾਮ ਜਿੱਤੇ ਆ।
ਕੰਪੀਟੀਸ਼ਨ ਲੜਿਆ ਜੀ ਉੱਥੇ।
ਠੀਕ ਹੈ ਜੀ।
ਖੀਰੀ ਕੈਟਾਗਰੀ 'ਚ ਦੂਜੀ ਪੋਜੀਸ਼ਨ।
ਓਕੇ ਜੀ, ਓਕੇ।
ਤੇ ਦੋ ਦੰਦ ਵਿੱਚ ਇਹ ਫਸਟ।
ਓਕੇ। ਤੇ ਇਹਦਾ ਜੇ ਆਪਾਂ ਮਾਂ ਦੀ ਗੱਲ ਕਰੀਏ, ਕਿੰਨੇ ਕੁ ਦੁੱਧ ਵਾਲੀ ਹੈ ਜੀ?
ਇਹਦੀ ਮਾਂ ਦਾ ਤਕਰੀਬਨ 14 ਕਿਲੋ, 14 ਪਲੱਸ।
ਓਕੇ ਜੀ।
ਚੱਲਦੀ ਹੈ ਜੀ।
ਠੀਕ ਹੈ। ਤੇ ਘਰੇਲੂ ਆ ਮਾਂ?
ਘਰੇਲੂ ਬਿਲਕੁਲ।
ਠੀਕ ਹੈ। ਇਹ ਕਿਹੜੇ ਸਿਮਣ ਦੀ ਆ?
ਇਹ ਆਪ ਪਿਸਟਲ ਦੀ ਹੈ ਜੀ।
ਪਿਸਟਲ ਦੀ। ਠੀਕ ਹੈ। ਤੇ ਮਾਂ ਵੀ ਦਿਖਾ ਦੇਗੇ ਜੀ ਮਾੜੀ ਜੀ?
ਹਾਂਜੀ, ਬਿਲਕੁਲ।
ਓਕੇ। ਤੇ ਆਹ ਪਿਛਲੇ ਸੂਏ ਦੀ ਕੱਟੀ ਹੈ ਹਨਾ, ਇਹ ਕਿਹੜੇ ਸਿਮਣ ਦੀ ਹੈ ਜੀ?
ਇਹ ਲਾਹੌਰੀ ਦੀ।
ਲਾਹੌਰੀ ਦੀ।
ਲਾਹੌਰੀ ਬੁੱਲ ਦੀ।
ਹਾਂਜੀ।
ਠੀਕ ਹੈ। ਆ ਮਿੱਤਰੋ ਇਹਦੀ ਮਾਂ ਬਹੁਤ ਹੀ ਸੋਹਣੀ, ਸਰੀਰ ਪੱਖੋਂ ਕੱਦ ਕਾਠ ਕਰਨੀ ਮਿੱਤਰੋ ਬਹੁਤ ਹੀ ਵਧੀਆ। ਤੇ ਮਾਂ ਬਾਈ ਕਹਿੰਦਾ ਵੀ 14, 14, 14.5,
ਹਾਂਜੀ।
ਹਾਂਜੀ।
14.5, 14.5 ਲੀਟਰ ਤੇ ਮਿੱਤਰੋ ਇਹਦੀ ਮਾਂ ਰਹੀ ਹੈ। ਤੇ ਗਾਹਾਂ ਮਿੱਤਰੋ ਉਹਨੇ ਮੇਰੇ ਅੰਦਾਜ਼ੇ ਦੇ ਨਾਲ ਜਿਹੜੇ ਹਿਸਾਬ ਨਾਲ ਚੰਗਾ ਸਿਮਣ ਲੱਗਿਆ ਵਾ, ਤੇ ਘੱਟੋ ਘੱਟ 18-20 ਲੀਟਰ ਨੂੰ ਮਿੱਤਰੋ ਮੂੰਹ ਮਾਰਨਾ। ਤੇ ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਇਹੀ ਹੈ ਜੀ, ਤੁਸੀਂ ਚੰਗੇ ਪਸ਼ੂ ਤਿਆਰ ਕਰੋ ਤਾਂ ਆਉਣ ਵਾਲੇ ਤੇ ਕੰਪੀਟੀਸ਼ਨ ਲੜੋ।
ਹਾਂਜੀ। ਤੇ ਤੁਹਾਡੇ ਪਿੰਡ 'ਚ ਕੋਈ ਪਹਿਲਾਂ?
ਹਾਂ, ਸਾਡੇ ਕਾਫੀ ਨਾਮ ਲੈ ਕੇ ਆਏ ਜੀ, ਤਕਰੀਬਨ ਪਿਛਲੀ ਵਾਰ ਵੀ ਇੱਕ ਦੋ ਪਸ਼ੂ ਧਨੌਲੇ ਮੇਲੇ ਤੋਂ ਅੱਠਵੀਂ ਪੋਜੀਸ਼ਨ ਤੇ ਰਹੇ ਨੇ।
ਤੁਹਾਡੇ ਪਿੰਡ 'ਚੋਂ ਜਿੱਤੇ ਆ? ਠੀਕ ਹੈ। ਓਕੇ ਜੀ।
ਤਕਰੀਬਨ ਕਈ ਪਸ਼ੂ ਜਿੱਤੇ ਨੇ।
ਓਕੇ ਜੀ, ਓਕੇ। ਹਾਂ ਬਾਈ, ਕੀ ਹਾਲ ਚਾਲ ਆ ਤੁਹਾਡਾ ਵੀ?
ਵਧੀਆ ਜੀ, ਵਧੀਆ।
ਠੀਕ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਬਸ ਬਾਈ, ਆ ਤੁਹਾਡੇ ਸਾਹਮਣੇ ਆ ਨਾ, ਬਾਈ ਨੂੰ ਬਹੁਤ ਟਾਈਮ ਹੋ ਗਿਆ ਸੀ ਮਿਹਨਤ ਕਰਦੇ ਨੂੰ।
ਹਾਂਜੀ।
ਬਾਈ ਨੂੰ ਮਿਹਨਤ ਦਾ ਮੁੱਲ ਮਿਲਿਆ। ਤੁਹਾਡੇ ਸਾਹਮਣੇ ਝੋਟੀ ਬਾਈ ਦੀ ਫਸਟ ਆਈ ਹੈ।
ਠੀਕ ਹੈ ਜੀ, ਠੀਕ ਹੈ।
ਤੇ ਮੇਰੇ ਖਿਆਲ 2.5 ਸਾਲ ਦੇ ਕਰੀਬ ਇਹਦੀ ਉਮਰ ਆ ਤੇ ਹੁਣ 5 ਮਹੀਨੇ ਦੀ ਬਾਈ ਗੱਭਣ ਆ ਇਹ।
ਹਾਂ, 2.5 ਸਾਲ ਦੀ ਉਮਰ ਹੈ।
ਹਾਂਜੀ।
ਠੀਕ ਹੈ।
5 ਮਹੀਨੇ ਦੀ ਗੱਭਣ ਆ ਬਾਈ।
5 ਮਹੀਨਿਆਂ ਦੀ ਗੱਭਣ ਆ, ਬਹੁਤ ਵੱਡੀ ਗੱਲ ਆ ਐਡੇ ਛੋਟੇ ਪਸ਼ੂ ਨੂੰ ਤਿਆਰ ਕਰਨਾ, ਹਨਾ?
ਹਾਂਜੀ, ਹਾਂਜੀ।
ਠੀਕ ਹੈ।
ਤੁਹਾਡੇ ਸਾਹਮਣੇ ਆ ਇਹਦੇ ਪਿਛਲੇ ਸੂਏ ਦੀ ਕੱਟੀ ਆ ਮੱਝ ਦੀ।
ਓਕੇ ਜੀ, ਓਕੇ, ਓਕੇ।
ਗੱਭਣ ਇਹ ਅੱਗੇ ਜਿਹੜਾ ਆਪਣੇ
ਇਹ ਕਹਾਂ ਕਿਹੜੇ ਸੀਮਨ ਤੋਂ ਗੱਭਣ ਹੈ ਜੀ?
ਸਮੁੰਦਰ ਸਾਨ ਤੋਂ ਗੱਭਣ ਹੈ ਜੀ।
ਸਮੁੰਦਰ ਸਾਨ ਤੋਂ, ਨੀਲੀ ਰਾਵੀ ਸਮੁੰਦਰ।
ਨੀਲੀ ਰਾਵੀ।
ਤੇ ਜਿਹੜਾ ਇਹ ਪਿਸਟਲ ਹੈ, ਇਹ ਕਿਹੜੀ ਜਗ੍ਹਾ ਦਾ ਹੈ?
ਇਹ ਮਨਪ੍ਰੀਤ ਸਿੰਘ ਗੋਰਾ।
ਹਾਂਜੀ।
ਲਾਲ ਝੰਡੀਆਂ ਤੋਂ, ਉਹਨਾਂ ਕੋਲ ਦੋਨੇ ਸਾਨ ਹੀ ਉਹਨਾਂ ਦੇ।
ਓਕੇ, ਜਿਹੜਾ ਸਮੁੰਦਰ ਵੀ।
ਪਿਸਟਲ ਦੀ ਦੱਸਿਆ ਸੀ ਤਾਂ ਉਹਨਾਂ ਨਾਲ ਸਾਡਾ ਰਾਬਤਾ ਹੋਇਆ ਸੀਗਾ।
ਹਾਂਜੀ।
ਤੇ ਫਿਰ ਅੱਗੇ ਉਹਨਾਂ ਦੀਆਂ ਮੱਝਾਂ ਚੰਗੀਆਂ ਲੱਗੀਆਂ ਸਾਨੂੰ ਤੇ ਅੱਗੇ ਵੀ ਉਹਨਾਂ ਦੇ ਸਮੁੰਦਰ ਤੋਂ ਹੀ ਗੱਭਣ ਕਰਵਾਈ।
ਓਕੇ ਜੀ, ਓਕੇ। ਤੇ ਆਪਣਾ ਫੋਨ ਨੰਬਰ ਜੀ, ਕਈ ਭਰਾ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਹਨਾ?
ਹਾਂਜੀ, 94635।
ਹਾਂਜੀ।
61635।
94635।
61635।
61635। ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਨੇੜੇ ਦੇ ਕਿਹੜੇ ਕਿਹੜੇ ਪਿੰਡ ਹੈ?
ਨੇੜੇ ਤੋਂ ਧਨੌਲਾ ਆ ਜਾਂਦਾ 6 ਕਿਲੋਮੀਟਰ।
ਜਿੱਥੇ ਠੀਕ ਹੈ, ਧਨੌਲਾ।
ਜਿੱਥੇ BFA ਦਾ ਮੇਲਾ ਹੋਇਆ ਸੀ। ਹਾਂਜੀ।
ਓਕੇ, 5-7 ਕਿਲੋਮੀਟਰ ਦੇ ਹੈ ਨਾ?
ਹਾਂਜੀ, 6 ਕਿਲੋਮੀਟਰ।
ਸੋ ਵੀਰ ਭਰਾ ਜਿਹੜੇ ਵੀ ਆਪਣੇ ਵੀਡੀਓ ਦੇਖਣਗੇ, ਬਾਈ ਨੂੰ ਵਧਾਈਆਂ ਜ਼ਰੂਰ ਦਿਓ, ਕਿਉਂਕਿ ਸ਼ੌਂਕ ਤੌਰ ਤੇ ਮਿੱਤਰੋ ਜਦੋਂ ਪਸ਼ੂ ਤਿਆਰ ਕਰਦਾ ਤੇ ਪਹਿਲੇ ਦੂਜੇ ਨੰਬਰ ਤੇ ਮਿੱਤਰੋ ਆਉਂਦਾ ਹੈ, ਤਾਂ ਬਹੁਤ ਹੀ ਮੰਨ ਲਾ ਖੁਸ਼ੀ ਹੁੰਦੀ ਆ ਆਪਾਂ ਨੂੰ ਵੀ। ਮਿੱਤਰੋ, ਜਦੋਂ ਬਾਈ ਨੇ ਫੋਨ ਲਾਇਆ ਤਾਂ ਆਪਾਂ ਨੂੰ ਵੀ ਵਾਧੂ ਖੁਸ਼ੀ ਹੋਈ। ਸੋ ਸਾਰੇ ਵੀਰਾਂ ਦਾ ਧੰਨਵਾਦ।